ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਏਅਰਪੋਰਟ ਦੇ ਨਾਲ ਹੀ ਬਿਲਕੁਲ ਵੀਰ ਜੀ ਹੁਣਾਂ ਦਾ ਘਰ ਹੈ ਜਿਹੜਾ।
ਲਾ
ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਤੁਹਾਨੂੰ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕੋ ਹੀ ਸੂਈ ਆ ਤੇ ਬਾਕੀ ਸਾਰੀਆਂ ਗੱਭਣਾਂ ਵਾ। ਤੇ ਵੱਡੇ ਛੋਟੇ ਭਾਅ ਜਿਹੜੇ ਸਾਰੇ ਤੁਹਾਨੂੰ ਵਿਖਾਉਣੇ ਆ, ਨੋਰਮਲ ਰੇਟ ਵੀ ਤੇ ਥੋੜੀ ਕਾ ਚੰਗੀ ਵੈੜ ਵੀ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਚੜ੍ਹਦੀ ਕਲਾ ਵੀਰ ਜੀ, ਚੜ੍ਹਦੀ ਕਲਾ।
ਵੇਖ ਗਿਆ ਮਾਲ ਉਹਦੇ ਨਾਲ ਫਿਰ?
ਹਾਂਜੀ, ਵੇਖ ਗਿਆ ਵੀਰ ਜੀ।
ਤੇ ਅੱਜ ਵੀ ਰੇਟ ਨਿੱਕੇ ਨਿੱਕੇ ਫਿਰ?
ਬਿਲਕੁਲ ਛੋਟੇ ਛੋਟੇ ਮੁੱਲ ਜੀ।
ਅੱਛਾ, ਵੀਡੀਓ ਕੋਈ ਐਂਡ ਤੱਕ ਵੇਖਿਆ ਨਾ।
ਹਾਂਜੀ ਹਾਂਜੀ।
ਅੱਜ ਇੱਕੋ ਹੀ ਸੂਈ, ਬਾਕੀ ਸਾਰੀਆਂ ਗੱਭਣਾਂ।
ਬਾਕੀ ਗੱਭਣਾਂ ਜੀ ਸਾਰੀਆਂ। ਹਾਂਜੀ
ਠੀਕ ਆ, ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਕਾਫੀ ਖੂਬਸੂਰਤ ਵੈੜ ਆ।
ਹਾਂਜੀ।
ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ ਪਹਿਲਾਂ ਨੇ ਦਿੱਤਾ ਜੇ ਦੁੱਧ ਬਾਈ ਲੀਟਰ, ਐਤਕੀ ਹੁਣ ਦੂਜੇ ਸੂਏ ਸੂਣਾ ਜੀ ਵੀਰ ਜੀ ਇਹਨਾਂ।
ਅੱਛਾ, ਪੈਰ ਕੀ ਕਿੰਨਾ ਕੁ ਚਵਾਈ ਜਾਊਗੀ?
ਐਤਕੀ ਤੇਈ ਚੌਵੀ ਦੀ ਉਮੀਦ ਤੇ ਹੈਗੀ ਹੈ।
ਤੋਰੋ ਹੈ ਕਰੀਨ। ਬਾਕੀ ਇਹ ਕਿ ਸਾਂਭੀ ਸੁੰਭੀ ਚੰਗੀ ਹੈ ਕਿਸੇ ਵੀਰ ਨੇ, ਤੇ ਕੱਦ ਕਾਠ ਵੀ ਚੰਗਾ ਤੇ ਉਤਰਾ ਵੀ ਬੋਡੀ weight ਵੀ ਚੰਗਾ ਵਾ, ਬੇਲ ਦੀ ਵੀ ਚੰਗੀ ਆ।
ਹਾਂਜੀ।
ਅੱਜ ਲੈ ਆਓ, ਅਜੇ ਕੋਈ ਹਫਤੇ ਦੇ ਲਾਗੇ ਬੰਨੇ ਟਾਈਮ ਜਿਹੜਾ ਇਹ ਲੈ ਜਾਊਗੀ।
ਬਾਕੀ ਠੰਡੀ ਠੰਡੀ ਵੀਰ ਜੀ ਬੜੀ ਹੈ।
ਠੀਕ ਆ, ਤੇ ਕਿੰਨਾ ਕੁ ਫਿਰ ਇਹਦਾ ਮੁੱਲ ਰੱਖਣਾ ਆਪਾਂ?
ਥਣ ਥਣ ਵੇਖ ਲਓ ਵਧੀਆ। ਮੁੱਲ ਤੇ ਵੀਰ ਜੀ ਦਾ ਪੈਂਹਠ ਹਜ਼ਾਰ ਕਰਦੇ ਜੀ,
ਅੱਛਾ, ਤੇ ਦੇਣੀ ਕਿੰਨੇ ਦੀ ਆਪਾਂ ਇਹ?
ਸੱਠ ਦੀ ਦੇ ਦਈਏ,
ਸੱਠ ਚੋਂ ਕਰਨੀ ਕੁਛ ਛੋਟ ਛਾੜ?
ਪਚਵੰਜਾ ਦੀ ਵੀਰ ਜੀ ਦੇ ਦਾਂਗੇ।
ਅੱਛਾ, ਪਚਵੰਜਾ ਦੀ ਦੇ ਦੋਗੇ।
ਹਾਂਜੀ।
ਬਾਕੀ ਚਲੋ ਕੋਈ ਫੋਨ ਲਾਵੇ ਹਨਾ।
ਹਾਂ ਨਾ ਵੀਰ ਜੀ, ਬਵੰਜਾ ਹਜ਼ਾਰ ਦੀ ਬੈਠ ਦੇ ਦਾਂਗੇ।
ਅੱਛਾ, ਜੱਸ ਨੂੰ ਬਵੰਜਾ ਹਜ਼ਾਰ ਦੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਕੀ ਕਾਫੀ ਖੂਬਸੂਰਤ ਜੀ ਵੈੜ ਆ, ਚੰਗੇ ਸੋਹਣੇ ਰੰਗ ਰੂਪ ਦੀ ਆ, ਬੜਾ ਪਿਆਰਾ ਜਿਹਾ ਫੇਸ ਹੈ ਜਿਹੜਾ ਇਹਦਾ।
ਬਾਕੀ ਇਹਨੂੰ ਚੰਮੀ ਚੁੰਮੀ ਦੀ ਬਣਾਉਣੀ।
ਤੇ ਹੁਣ ਆ ਜਰਸੀ ਸੂਈ ਜੇ ਵੀਰ ਜੀ?
ਹਾਂਜੀ ਵੀਰ ਜੀ, ਜਰਸੀ ਸੂਈ ਜੀ।
ਇਹਦਾ ਬੱਚਾ ਉਹ ਬੱਚਾ ਜੀ, ਉਹ ਬੱਚਾ ਜੀ ਜਿਹੜਾ ਇਹਦਾ ਜਰਸੀ ਬੱਚਾ ਜੀ।
ਹਾਂਜੀ ਉਹ ਜੀ।
ਤੇ ਕਿੰਨਾ ਚਿਰ ਹੋਇਆ ਸੂਈ ਨੂੰ?
ਤੇ ਸੂਈ ਨੂੰ ਵੀਰ ਜੀ ਮਹੀਨੇ ਦੇ ਅੰਦਰ ਬਾਹਰ ਹੀ ਜੀ।
ਤੇ ਦੁੱਧ ਕਿੰਨਾ ਤਿਆਰ ਜੇ?
ਦੁੱਧ ਵਿੱਚ ਤੇਰਾਂ ਲੀਟਰ ਹੋਊ ਜੀ।
ਤੋਰੋ ਫਿਰ ਇਹਨਾਂ ਵੀ।
ਦੂਜਾ ਸੂਆ ਜੀ। ਥਣ ਥਣ ਬੜਾ ਵਧੀਆ।
ਤੇਰਾਂ ਲੀਟਰ ਦੁੱਧ ਜਿਹੜਾ ਤਿਆਰ ਦੱਸਦੇ ਇਹਦੇ ਕੋਲ। ਅੱਜ ਲੈ ਆਇਓ ਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਚਾਲੀ ਹਜ਼ਾਰ ਕਰਦੇ ਜੀ, ਸੈਂਤੀ ਦੀ ਦੇ ਦਾਂਗੇ ਵੀਰ ਜੀ।
ਅੱਛਾ, ਸੈਂਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਵੀਰ ਜੀ, ਹਾਂਜੀ, ਮੌਕੇ ਤੇ ਹੋਰ ਮਾਨਤਾਨ ਕਰ ਦਾਂਗੇ।
ਬਾਕੀ ਚਲੋ ਮੌਕੇ ਤੇ ਮਾਨਤਾਨ ਕਰ ਦੋਗੇ, ਕੋਈ ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ ਹਨਾ।
ਹਾਂਜੀ ਵੀਰ ਜੀ, ਹਾਂਜੀ।
ਠੀਕ ਹੈ। ਤੇ ਹੁਣ ਇੱਕ ਹੋਰ ਆਪਣੇ ਕੋਲ ਗੱਬ ਹੁਣ ਗੱਭਣਾਂ ਹੀ ਆ ਗਾੜੀ ਸਾਰੀਆਂ।
ਆਹ ਵੀਰ ਜੀ ਗੱਭਣ ਜੀ। ਹਾਂਜੀ, ਇਹ ਵੀ ਗੱਭਣ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ ਵੀਰ ਜੀ ਤੇਰਾਂ ਚੌਦਾਂ ਕਿਲੋ ਕਰੂਗੀ ਬੈਠ।
ਤੋਰੋ ਫਿਰ ਇੱਕ ਵਾਰੀ ਨੂੰ। ਬਾਕੀ ਸਿੰਗਾਂ ਵਾਲੀ ਆ, ਸਿੰਗ ਤੇ ਝੁੰਗੇ ਆ ਜਿਹੜੇ।
ਝੁੰਗੀ ਹੈ ਜੀ। ਹਾਂਜੀ, ਢੈੜ ਕਰੀ ਜਾਂਦੀ।
ਇਹ ਆ ਵੀ ਕੱਦ ਕਾਠ ਦੀ ਉਤਰਾ ਚੰਗੀ ਆ, ਕੱਦ ਵਜਨ ਚ ਚੰਗੀ ਆ। ਆਜੋ ਲੈ ਆਓ ਜੀ। ਬਾਕੀ ਜਿਹੜੇ ਵੀ ਕਿਸੇ ਵੀਰ ਨੂੰ ਕੋਈ ਪਸੰਦ ਆਉਂਦੀ ਆ, ਕੋਈ ਵੀਰ ਫੋਨ ਇੱਕ ਵਾਰੀ ਲਾਵੇ ਜ਼ਰੂਰ, ਮਾਨਤਾਨ ਖੁੱਲੇ ਹੋਣਗੇ ਸਾਰੀਆਂ 'ਚ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਪੈਂਤੀ ਹਜ਼ਾਰ ਕਰਦੇ ਜੀ,
ਅੱਛਾ,
ਬੱਤੀ ਹਜ਼ਾਰ ਦੀ ਦੇ ਦਈਏ।
ਬੱਤੀ ਹਜ਼ਾਰ ਦੀ ਕਿ ਪੂਰੇ ਤੀਹ ਦੀ ਦੇ ਦਈਏ?
ਹਾਂਜੀ, ਅਠਾਈ ਹਜ਼ਾਰ ਦੀ ਵੀਰ ਜੀ ਦੇਣੀ ਆ ਤਾਂ।
ਅੱਛਾ, ਅਠਾਈ ਹਜ਼ਾਰ ਦੀ।
ਹਾਂਜੀ, ਬਾਕੀ ਇਹ ਵੀ ਜਿਹੜਾ ਵੀਰ ਸ਼ਾਮ ਨੂੰ ਵੈਟ ਚਾਲੀ ਦੀ ਜੇ, ਬਸ ਇਹੋ ਹੀ ਆ ਵੀ ਜਿਹੜੇ ਦਸ ਦਿਨ ਪੰਦਰਾਂ ਖੜਦੀ ਆ ਵੀਰ ਨੂੰ ਸਾਂਭ ਲੂਗਾ ਤੇ ਦੇ ਦੂਗਾ।
ਠੀਕ ਹੈ। ਹਾਂਜੀ ਹਾਂਜੀ। ਤੇ ਆ ਤਿਆਰ ਹੀ ਆ ਇਹ ਵੀ?
ਹਾਂਜੀ, ਇਹ ਵਿੱਚ ਖੜਦੀ ਜੇ, ਕੋਈ ਲੈ ਹੀ ਜਾਊਗੀ ਦਸ ਦਿਨ।
ਠੀਕ ਆ।
ਹਾਂਜੀ, ਥੋੜੀ ਸਾਂਭੀ ਨਹੀਂ ਕਿਸੇ ਨੇ।
ਇਹ ਆ ਵੀ ਚਲੋ ਸਰੀਰੋਂ ਲਿੱਸੀ ਆ,
ਆ ਵੇਖੋ, ਬਾਕੀ ਦੁੱਧਾਂ ਤੇ ਨਵੀਂ ਜੇ ਪੂਰੀ ਆ, ਦੰਦ ਦੁੰਦ ਪੂਰੇ ਓਕੇ ਜੇ।
ਦੰਦ ਦੁੰਦ ਓਕੇ ਆ ਸਾਰੇ, ਬਸ ਇਹ ਆ ਕਿ ਸਾਂਭੀ ਘੱਟ ਆ।
ਇਹ ਵੀ ਕਿਸੇ ਨੇ ਸਾਂਭੀ ਨਹੀਂ, ਦਿਨ ਦਸ ਲੈ ਜੇ, ਪੰਦਰਾਂ ਲੈ ਜੇ, ਇੱਥੇ ਹੀ
ਲੈ ਆਓ ਜੀ। ਇਹ ਕਿੰਨਾ ਕੁ ਦੁੱਧ ਦੇਈ ਜਾਊਗੀ?
ਦੁੱਧ ਵੀਰ ਜੀ ਕਰੀ ਜਾਊ ਦਸ ਲੀਟਰ ਇਹ ਵੀ ਵਿਚਾਰੀ। ਦੁੱਧ ਦੇ ਵੀਰ ਜੀ ਹੈਗਾ ਜੇ ਸਾਂਭ ਦਾ, ਆਪਾਂ ਸੇਵਾ ਕਰਾਂਗੇ ਜੋ ਮਰਜ਼ੀ ਹੋਏ।
ਠੀਕ ਆ।
ਹੁਣ ਇਹਦੀ ਵਿਚਾਰੀ ਦੀ ਕਿਸੇ ਨੇ ਪਾਇਆ ਹੀ ਕੋਈ ਨਹੀਂ ਇਹਨੂੰ ਤੇ ਇਹਦਾ ਕੀ।
ਹਾਂਜੀ ਹਾਂਜੀ। ਬਾਕੀ ਇਹ ਆ ਕਿ ਚਲੋ ਜਿੰਨੀ ਕਿ ਕਿਸੇ ਨੇ ਸਾਂਭੀ ਓਨੇ ਕਿ ਉਹਨਾਂ ਪੈਸੇ ਵੱਟ ਲਏ ਹੋਣੇ ਆ, ਤੇ ਹੁਣ ਗਾਂਹ ਵੀ ਉਸ ਹਿਸਾਬ ਨਾਲ ਚੱਲ ਜਾਣੀ ਆ।
ਹਾਂਜੀ, ਉਹਨਾਂ ਕੁ ਚਲੋ ਮੁੱਲ। ਹਾਂਜੀ ਹਾਂਜੀ ਹਾਂਜੀ।
ਬਾਕੀ ਇਹ ਆ ਵੀ ਜੋ ਵੀ ਲਿੱਸੀ ਆ ਸਾਰਾ ਕੁਝ ਸਾਹਮਣੇ ਵਿਖਣ ਦਿਆ ਹਨਾ,
ਉਹ ਵੀ ਜੀ ਸਾਰਾ ਕੁਝ ਸਾਹਮਣੇ ਹੀ ਜੇ, ਐਵੇਂ ਬਾਅਦ ਚ ਆਖਣਾ ਲਿੱਸੀ ਆ, ਫਲਾਣਾ ਢਿੰਗੜਾ, ਜੋ ਕੋਈ ਹੈਗਾ ਸਾਹਮਣੇ ਹੀ ਹੈ।
ਸਾਹਮਣੇ ਹੀ ਆ ਸਾਰਾ ਕੁਝ।
ਹਾਂਜੀ, ਮੁੱਲ ਵੀ ਜੀ ਇਹਦਾ ਪੰਦਰਾਂ ਹਜ਼ਾਰ ਕਰਦੇ ਜੀ, ਤੇਰਾਂ ਹਜ਼ਾਰ ਦੀ ਦੇ ਦਈਏ, ਬਾਰਾਂ ਹਜ਼ਾਰ ਦੀ ਵੀ ਜੀ ਦੇ ਦਾਂਗੇ।
ਤੇ ਮੁੱਲ ਫਿਰ ਇਹਦਾ ਇਹ ਕਿੰਨੇ ਦੇ ਦਈਏ? ਤੇਰਾਂ ਹਜ਼ਾਰ ਦੀ ਕਿ? ਅੱਛਾ, ਜੈਸ ਨੋ ਹੀ ਆ।
ਜੈਸ ਨੌ ਬਾਰਾਂ ਦੀ ਦੇ ਦਾਂਗੇ।
ਠੀਕ ਹੈ।
ਹਾਂਜੀ ਹਾਂਜੀ, ਬਾਕੀ ਦੇਣੇ ਆ ਵੀ ਦਸ ਲੈ ਜੇ, ਪੰਦਰਾਂ ਲੈ ਜੇ ਇੱਥੇ।
ਬਾਰਾਂ ਹਜ਼ਾਰ ਦੀ ਜਿਹੜੀ ਕਹਿੰਦੇ ਦੇ ਦਿਆਂਗੇ ਦਸ ਲੀਟਰ ਵਾਲੀ। ਠੀਕ ਹੈ। ਤੇ
ਆਹ ਵੀਰ ਜੀ ਵੱਛੀ, ਇਹ ਤਿੰਨਾਂ ਮਹੀਨਿਆਂ ਦੀ ਗੱਭਣ ਜੀ, ਚੈੱਕ ਪਾਸ।
ਚੈੱਕ ਪਾਸ।
ਹਾਂਜੀ,
ਠੀਕ ਹੈ। ਤੋਰ ਦੋ ਫਿਰ ਇਹਨਾਂ ਨੂੰ।
ਇਹ ਘਰ ਦੀ ਪਾਲੀ ਜੀ?
ਹਾਂਜੀ, ਘਰ ਦੀ ਹੈ।
ਇਹ ਘਰ ਦੀ ਜਿਹੜੀ ਵੈੜ ਆ ਵੀਰ ਜੀ ਇਹਨਾਂ ਦੀ। ਆ ਜਾਓ, ਲੈ ਆਓ ਜੀ। ਪਹਿਲਾ ਸੂਆ ਇਹਨੇ ਸੂਣਾ ਵਾ ਜਿਹੜਾ। ਤੇ ਉਤਰਾ ਵੀਰ ਜੀ, ਇਹ ਕਿੰਨਾ ਕੁ ਦੁੱਧ ਪਹਿਲੇ ਸੂਏ ਕੱਢੀ ਜਾਊਗੀ?
ਦੁੱਧ ਵੀਰ ਜੀ ਜਿਹੜੇ ਹਿਸਾਬ ਨਾਲ ਨਸਲ ਨੂੰ ਸਲਾ ਰਾਜੀ ਰੂਜੀ ਬਾਰਾਂ ਤੇਰਾਂ ਕਿਲੋ ਕਰੂਗੀ, ਇਹ ਤੋਂ ਘੱਟ ਨਹੀਂ ਕਰੂਗੀ।
ਠੀਕ ਹੈ। ਬਾਕੀ ਅਜੇ ਤਿੰਨਾਂ ਮਹੀਨਿਆਂ ਦੀ ਗੱਭਣ ਆ,
ਬਾਕੀ ਰਾਜੀ ਬੜੀ ਹੈ ਨਾ, ਵੇਖੋ ਐਨ ਸਰੀਰ ਦਾ ਬਿਲਕੁਲ ਫਿੱਟ ਹੈ।
ਸਿਆਲਾਂ 'ਚ ਸੂਣਾ ਇਹਨੇ।
ਹਾਂਜੀ।
ਤੇ ਉਤਰਾ ਇਹ ਕਿ ਰਾਜੀ ਪੂਰੀ ਸਾਂਭੀ ਚੰਗੀ ਵੀਰ ਜੀ ਇਹਨਾਂ ਨੇ।
ਹਾਂਜੀ, ਇਹ ਵੀ ਵਿੱਚ ਸੇਮ ਦੇ ਦਾਂਗੇ ਇਹਦੇ ਬਰਾਬਰ ਹੀ।
ਤੇ ਇਹਦਾ ਕੀ ਫਿਰ ਮੁੱਲ? ਅੱਛਾ, ਤੇਰਾਂ ਹਜ਼ਾਰ ਦੀ, ਬਾਰਾਂ ਦੀ।
ਹਾਂਜੀ, ਬਾਕੀ ਜਿਹੜਾ ਕੋਈ ਸਾਂਭ ਲੂਗਾ ਬੈਠ ਤੇ ਵਾਧੇ ਬੰਦੀ ਆ, ਇਹਦੇ ਬਰਾਬਰ ਹੀ ਦੇ ਦਾਂਗੇ।
ਠੀਕ ਆ, ਠੀਕ ਆ।
ਹਾਂਜੀ ਵੀਰ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਵੀਰ ਜੀ, ਇਹੋ ਹੀ ਆ ਵੀ ਆਪਣੀਆਂ ਜੋ ਵੀ ਆ ਮਤਲਬ ਵੀ ਸਾਰਾ ਕੁਝ ਸਾਹਮਣੇ ਆ।
ਆਪਣੇ ਇੱਥੇ ਆ ਕੇ ਤਸੱਲੀ ਕਰਕੇ ਨਾ, ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ।
ਹਾਂਜੀ, ਤਸੱਲੀ ਕਰਕੇ ਖੜੋ। ਹਾਂਜੀ, ਸਮਝ ਦੇ ਨਾਲ ਵੀ ਜੀ ਜਿਹੜੀ ਸੂਈ ਆ ਉਹ ਚੋ ਕੇ ਖੜੋ।
ਇੱਕੋ ਹੀ ਸੂਈ ਸਵਾਈ ਆ ਤੇ ਬਾਕੀ ਸਾਰੀਆਂ ਗੱਭਣਾਂ। ਆਪਣੀ ਇੱਥੇ ਆ ਕੇ ਪਾਸ ਕਰਕੇ ਵੇਖ ਕੇ ਖੜੋ।
ਹਾਂਜੀ।